ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ, ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ ਹੈ ਜੀ। ਜਿਹੜੇ ਘਰ ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇਸ ਬਾਈ ਨੂੰ ਸਾਰੇ ਜਾਣਦੇ ਹੀ ਹੈ, ਠੀਕ ਹੈ ਜੀ। ਬਹੁਤ ਸੋਹਣਾ ਕੰਮ, ਸਾਫ ਸੁਥਰਾ ਬਾਈ ਦੇ ਵਪਾਰ ਵਾਲਾ, ਤੇ ਬਾਕੀ ਪਸ਼ੂ ਜਿਹੜੇ ਬਾਈ ਤੋਂ ਲੈ ਕੇ ਗਾਹਾਂ ਮੇਲਿਆਂ ਮੂਲਿਆਂ 'ਚ ਵੀ ਜਾਂਦੇ ਆ, ਠੀਕ ਹੈ। ਤੇ ਅੱਜ ਇਸ ਘਰ ਦੇ ਵਿੱਚ ਚਾਰ ਨਗ ਹੈਗੇ ਆ ਜੀ ਵਿਕਰੀ ਵਾਲੇ, ਠੀਕ ਹੈ, ਜਿਹਦੇ ਵਿੱਚ ਤਿੰਨ ਕੱਟੀਆਂ ਤੇ ਇੱਕ ਤੁਹਾਨੂੰ ਦੋਸਤੋ ਕੱਟਾ ਦਿਖਾਉਣਾ ਜੀ। ਬਾਕੀ ਬਹੁਤ ਸੋਹਣਾ ਕੱਟਾ ਇਹ, ਪ੍ਰੋਪਰ ਰਿਕਾਰਡ ਵਾਲਾ, ਠੀਕ ਹੈ। ਤੇ ਬਾਕੀ ਇਹ ਕਾਫ ਰੈਲੀ ਦੇ ਵਿੱਚੋਂ ਦੋਸਤੋ ਧਨੌਲਾ ਮੇਲਾ ਜਿੱਤਿਆ ਵੀ ਹੋਇਆ, ਠੀਕ ਹੈ ਜੀ। ਬਾਕੀ ਸਰਟੀਫਿਕੇਟ ਵਗੈਰਾ ਉਹ ਤੁਹਾਨੂੰ ਸਾਰੇ ਦਿਖਾ ਦੇਣੇ ਆ, ਠੀਕ ਹੈ। ਬਾਕੀ ਦੋਸਤੋ ਜੱਜਮੈਂਟ ਦੇ ਵਿੱਚੋਂ ਪਾਸ ਹੋਇਆ ਵਿਆ ਕੱਟਾ ਇਹ, ਤੁਹਾਨੂੰ ਦਿਖਾਉਣਾ, ਫੋਰ ਸੇਲ ਹੈ, ਵਿਕਰੀ ਲਈ। ਤੇ ਤਿੰਨ ਇੱਧਰਲੇ ਪਾਸੇ ਦੋਸਤੋ ਕੱਟੀਆਂ ਬਾਈ ਕੋਲੇ। ਕੱਲੀ ਕੱਲੀ ਨੂੰ ਤੋਰ ਫੇਰ ਕੇ ਦੇਖਾਂਗੇ, ਥਣ ਥੁਣ ਐਨ ਤੁਹਾਨੂੰ ਪਾਸ ਕਰਾ ਦੂੰ ਸਾਰੇ, ਠੀਕ ਹੈ। ਤੇ ਬਾਕੀ ਗੱਲਬਾਤ ਜਿਹੜੀ ਬਾਈ ਨਾਲ ਹੀ ਕਰੀ ਜਾਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ, ਨਾਮ ਦੱਸਿਓ ਆਪਣਾ।
ਨਾਮ ਫਰੰਗੀ ਹੈ ਜੀ।
ਵੈਸੇ ਸਾਰੇ ਜਾਣਦੇ ਹੀ ਹੈ।
ਹਾਂਜੀ, ਹਾਂਜੀ।
ਠੀਕ ਹੈ। ਅੱਛਾ, ਨਗ ਆਏ ਆਪਣੇ ਕੋਲੇ ਚਾਰ ਵਿਕਰੀ ਵਾਲੇ, ਹਨਾ?
ਹਾਂਜੀ, ਹਾਂਜੀ ਬਾਈ।
ਠੀਕ ਹੈ, ਵੈਸੇ ਨਗ ਹੁੰਦੇ ਹੀ ਆ ਇੱਥੇ ਹਮੇਸ਼ਾ, ਹਨਾ?
ਹਾਂਜੀ ਬਾਈ, ਮਹਾਰਾਜ ਦੀ ਮਿਹਰ ਹੈ ਜੀ।
ਠੀਕ ਹੈ। ਅੱਛਾ, ਇੱਕ ਤਾਂ ਪ੍ਰੋਪਰ ਰਿਕਾਰਡ ਵਾਲਾ ਆਪਣੇ ਕੋਲੇ ਕੱਟਾ, ਇਹਨਾਂ ਤੋਂ ਇਲਾਵਾ ਤਿੰਨ ਕੱਟੀਆਂ ਇੱਧਰਲੇ ਪਾਸੇ, ਹਨਾ?
ਹਾਂਜੀ।
ਅੱਛਾ, ਕੱਟੇ ਤੋਂ ਸ਼ੁਰੂ ਕਰੀਏ, ਕੀ ਹਿਸਾਬ ਕਿਤਾਬ ਹੈ ਇਹਦਾ, ਕੀ ਡਿਟੇਲ ਹੈ?
ਕੱਟਾ ਵੀਰੇ ਧਨੌਲੇ ਜਿੱਤਿਆ ਸੀਗਾ।
ਅੱਛਾ।
ਕਾਫ ਰੈਲੀ 'ਚ।
ਠੀਕ ਹੈ।
8ਵੇਂ ਨੰਬਰ ਤੇ ਆਇਆ, ਸਰਟੀਫਿਕੇਟ ਕੋਲੇ ਆ, ਫੁੱਲ ਵੀ ਨਾਲ ਹੈਗਾ।
ਠੀਕ ਹੈ।
ਹਾਂਜੀ।
ਇਹ ਆ ਲਓ ਦੋਸਤੋ, ਸਰਟੀਫਿਕੇਟ ਚੈੱਕ ਕਰ ਲਓ ਜੀ। ਨੀਲੀ ਰਾਵੀ ਕੱਟੇ, 3 ਤੋਂ 6 ਮਹੀਨੇ ਦੀ ਉਮਰ ਚ ਹੈ, 8ਵੀਂ ਜਿਹੜੀ ਪੋਜੀਸ਼ਨ ਤੇ ਦੋਸਤੋ ਆਇਆ ਹੋਇਆ ਇਹ, ਠੀਕ ਹੈ। ਤੇ ਜਿੱਥੋਂ ਬਾਈ ਨੇ ਖਰੀਦਿਆ, ਇਹ ਕਿਹੜੇ ਪਿੰਡੋਂ ਖਰੀਦਿਆ ਬਾਈ?
ਇਹ ਚੜਿੱਕ ਪਿੰਡ ਤੋਂ ਖਰੀਦਿਆ।
ਚੜਿੱਕ ਪਿੰਡ ਤੋਂ, ਮੋਗੇ ਜ਼ਿਲ੍ਹੇ ਦੇ ਵਿੱਚੋਂ ਬਾਈ ਨੇ ਖਰੀਦਿਆ ਹੋਇਆ, ਠੀਕ ਹੈ ਜੀ। ਆ ਜਿਹੜਾ ਪਸ਼ੂ ਦਾ ਟੈਗ ਨੰਬਰ ਹੈ ਤੇ ਬਾਕੀ ਸਰਟੀਫਿਕੇਟ ਹੈਗਾ। ਤੇ ਇਹ ਕਿੰਨਵੇਂ, 8ਵੇਂ ਨੰਬਰ ਤੇ ਆਇਆ ਸੀ, ਹਨਾ?
ਹਾਂਜੀ, ਹਾਂਜੀ।
ਠੀਕ ਹੈ। ਅੱਛਾ।
ਉਮਰ ਇਹ ਸਾਲ ਦਾ ਹੋ ਗਿਆ।
ਅੱਛਾ, 1 ਸਾਲ ਦਾ ਹੋ ਗਿਆ, ਹਨਾ?
ਹਾਂਜੀ।
ਤੇ ਪਤਾ ਕੁਛ ਕਿਹੜੇ ਸੀਮਨ ਦਾ ਆਪ ਜਾਂ ਮਾਂ ਵਗੈਰਾ ਕੁਛ?
ਇਹ 507 ਦਾ ਤਾਂ ਆਪ ਆ।
ਅੱਛਾ, 507 ਨੰਬਰ।
507 ਦਾ ਆਪ ਹੈ, ਮਾਂ ਇਹਦੀ ਟੇਢੀ ਧਾਰੀ ਦੀ ਹੈ।
ਅੱਛਾ।
ਪਹਿਲੇ ਸੂਏ ਸੂਈ ਹੈ, ਉਹਨੇ ਪਹਿਲਣ ਨੇ 14 ਕਿਲੋ ਦੁੱਧ ਕਰਿਆ ਜੀ ਮਾਂ ਨੇ।
ਅੱਛਾ, ਪਹਿਲੇ ਸੂਏ ਦਾ ਹੀ ਹੈ।
ਵੀਡੀਓ ਜੰਮੇ ਦੀ ਵੀ ਹੈਗੀ ਆ, ਸਾਰਾ ਕੁਝ ਰਿਕਾਰਡ ਆਪਣੇ ਕੋਲੇ।
ਠੀਕ ਹੈ।
ਤੇ ਜਜਿੰਗ ਦੇ ਵਿੱਚ ਪਾਸ ਹੋ ਕੇ ਫਿਰ ਆ ਮੇਲੇ 'ਚ ਲੱਗਿਆ ਸੀ।
ਨਹੀਂ, ਬਿਲਕੁਲ, ਬਿਲਕੁਲ।
ਸਰਟੀਫਿਕੇਟ ਆ, ਫੁੱਲ ਸਾਰਾ ਕੁਛ ਹੈ।
ਮਾੜਾ ਜਿਹਾ ਖੋਲੀਏ ਇਹਨੂੰ।
ਖੋਲ ਦਿੰਦੇ ਬਾਈ।
14 ਲੀਟਰ ਦੁੱਧ ਪਹਿਲੇ ਸੂਏ ਦਾ?
ਹਾਂ, ਪਹਿਲਣ ਦਾ 14 ਕਿਲੋ।
ਦੋਸਤੋ, ਪਹਿਲੇ ਸੂਏ ਦਾ ਹੀ ਇਹ ਕੱਟਾ ਤੇ ਪਹਿਲੇ ਸੂਏ ਦਾ ਹੀ ਇਹਦੀ ਮਾਂ ਨੇ 14 ਲੀਟਰ ਦੁੱਧ ਦਿੱਤਾ। ਬਾਕੀ ਟੈਸਟੀਕਲ ਵਗੈਰਾ ਜਿਹੜੇ ਦੋਸਤੋ ਬਿਲਕੁਲ ਸਾਫ਼ ਆ ਤੇ ਬਾਕੀ ਦੱਸਣ ਦੀ ਲੋੜ ਨਹੀਂ, ਵੈਸੇ ਜੱਜਮੈਂਟ ਦੇ ਵਿੱਚੋਂ ਪਾਸ ਹੋਇਆ ਵਿਆ, ਠੀਕ ਹੈ। ਮਾਰਕਿੰਗ ਪੱਖੋਂ ਬਿਲਕੁਲ ਜਾਇਜ਼ੀ ਮਾਰਕਿੰਗ।
ਚਾਰੇ ਪੈਰ ਆ, ਟੇਢਾ ਕੱਟ ਆਉਂਦਾ ਇਹਦੇ ਵੀ।
ਹਾਂ, ਸਿੰਗ ਵਗੈਰਾ ਬਹੁਤ ਸੋਹਣੇ ਆ, ਠੀਕ ਹੈ ਜੀ। ਗਾਹਾਂ ਬਰੀਡਿੰਗ ਵਾਸਤੇ ਜੇ ਤੁਸੀਂ ਰੱਖਣਾ, ਘਰੇ ਫਾਰਮ ਦੇ ਵਿੱਚ ਰੱਖਣਾ ਜਾਂ ਮੱਝਾਂ ਦੇ ਵਿੱਚ ਰੱਖਣਾ, ਤਾਂ ਦੋਸਤੋ ਇਹ ਕੱਟਾ ਬਹੁਤ ਵਧੀਆ ਜੀ, ਠੀਕ ਹੈ। ਅੱਖਾਂ ਦੋਸਤੋ ਚੈੱਕ ਕਰ ਲਓ ਜੀ, ਲਾਲ ਤੇ ਨੀਲੀਆਂ।
ਸਿੰਗ ਗੋਲਾਈ ਦੇ ਵਿੱਚ ਕਰ ਰਿਹਾ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ। 1 ਸਾਲ ਦੋਸਤੋ ਉਮਰ ਹੋ ਗਈ ਹੈ ਜੀ। ਬਾਕੀ ਸੋਹਣਾ ਸੁਨੱਖਾ ਕੱਟਾ ਇਹ ਪਲਿਆ, ਸੰਭਿਆ ਸੰਭਾਇਆ ਤੁਹਾਨੂੰ ਦਿਖਾਇਆ। ਤੇ ਰੇਟ ਫਿਰ ਕੀ ਰੱਖਿਆ ਇਹਦਾ?
ਰੇਟ ਇਹਦਾ 30,000 ਰੁਪਈਆ ਜੀ।
30,000?
ਹਾਂਜੀ।
ਮਾਣ ਤਾਣ ਹੋ ਜੂ?
ਹਾਂਜੀ, ਹੋ ਜੂ।
ਠੀਕ ਹੈ ਦੋਸਤੋ, 30,000 ਰੇਟ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਦੂਜੇ ਨੰਬਰ ਤੇ ਆਪਣੇ ਕੋਲੇ ਬੂਰੀ ਕੱਟੀ ਹੈ, ਕਿੰਨੇ ਟਾਈਮ ਦੀ ਹੋ ਗਈ ਹੋਣੀ?
ਇਹ ਵੀ ਸਾਲ ਦੀ ਹੈ, ਇੱਕ ਰੰਗ ਬੂਰੀ ਆ, ਬਹੁਤ ਸੋਹਣੀ ਆ। ਹਾਂ। ਕੁਆਲਿਟੀ ਚੰਗੀ ਆ, ਥਣਾਂ ਦੀ ਬਹੁਤ ਸਾਫ਼ ਆ, ਚਾਰ ਹੀ ਥਣ ਆ, ਕੱਲੇ ਕੱਲੇ ਥਣ ਆ।
ਥਣ ਥੁਣ ਸੋਹਣੇ ਆ।
ਥਣ ਤਾਂ ਤੁਹਾਨੂੰ ਅੱਗੇ ਵੀ ਮੈਂ ਉਹਨਾਂ ਨਾਲ ਅਮਰਜੀਤ ਆਪਣੀ ਵੀਡੀਓ ਦਾ ਭਲਾ ਵੇਖਣ ਦੀ ਲੋੜ ਹੀ ਨਹੀਂ, ਪਰ ਵਿਖਾਉਣੇ ਜ਼ਰੂਰੀ ਬਣਦੇ ਆ।
ਹਾਂਜੀ ਹਾਂਜੀ, ਕਿਉਂਕਿ ਕਈ ਵਾਰ ਦੂਰਦਾਰ ਵਾਲੇ ਜਿਹੜੇ ਵੀਰ ਆ, ਉਹਨਾਂ ਨੂੰ ਪਤਾ ਅੰਦਾਜ਼ਾ ਜਿਹਾ ਹੋ ਜਾਂਦਾ। ਤੇ ਉਮਰ ਕਿੰਨੀ ਦੱਸਿਆ ਇਹਦੀ?
ਸਾਲ ਹੀ ਹੈ ਜੀ।
1 ਸਾਲ ਉਮਰ। ਤੇ ਰੇਟ ਇਹਦਾ?
ਰੇਟ ਇਹਦਾ ਵੀ 30,000 ਰੁਪਏ।
ਇਹਦਾ ਵੀ 30,000। ਖੋਲ ਲਾ, ਇਹਦਾ ਵੀ ਗੇੜਾ ਕਢਾ ਦੇ। ਦੋਸਤੋ, ਰੰਗ ਬਿਲਕੁਲ ਬੂਰਾ ਜੀ, ਠੀਕ ਹੈ। 1.5 ਸਾਲ ਦੋਸਤੋ, 1 ਸਾਲ ਦੋਸਤੋ ਉਮਰ ਹੈ, ਠੀਕ ਹੈ ਜੀ। ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਬਹੁਤ ਸੋਹਣਾ ਕੀਤਾ ਤੇ ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਹੈ।
ਬਾਕੀ
ਲੰਮੀ ਲੱਤ ਦੀ ਹੈ, ਬਾਕੀ ਸ਼ਕੀਨ ਵਗੈਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਪਤਲਾ ਮੂੰਹ, ਸਿੰਗ ਗੋਲਾਈ ਦੇ ਵਿੱਚ ਕਰ ਰਿਹਾ। 1 ਸਾਲ ਦੋਸਤੋ ਉਮਰ ਤੇ ਬਾਕੀ ਥਣਾਂ ਥੁਣਾਂ ਦੀ ਬਹੁਤ ਸੋਹਣੀ ਹੈ, ਢਾਂਚੇ ਪੱਖੋਂ ਵੀ ਚੰਗੀ ਹੈ। 30,000 ਦਾ ਜਿਹੜਾ ਦੋਸਤੋ ਬੂਰੀ ਦਾ ਰੇਟ, ਵਿੱਚੋਂ ਮਾਣ ਤਾਣ ਹੋਊਗਾ ਮੌਕੇ ਦੇ ਉੱਤੇ, ਠੀਕ ਹੈ।
ਹਾਂਜੀ।
ਇੱਕ ਤੀਜੇ ਨੰਬਰ ਤੇ ਜਿਹੜੀ ਨੀਲੀ ਰਾਵੀ।
ਪਿਓਰ ਨੀਲੀ ਰਾਵੀ ਦੀ ਕੱਟੀ ਆ। ਇਹ ਵੀ ਥਣਾਂ ਦੀ, ਪਿੱਠ ਪੁੜੇ ਦੀ ਬਹੁਤ ਸਾਫ਼ ਆ, ਚਾਰ ਹੀ ਥਣ ਇਹਦੀ ਵੀ।
ਆ ਲਓ ਦੋਸਤੋ, ਥਣ ਚੈੱਕ ਕਰ ਲਓ ਜੀ, ਬਹੁਤ ਸੋਹਣਾ ਥਣ ਗੈਪ ਤੇ, ਤੇ ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ, ਫੇਸ ਵਗੈਰਾ
ਮੂੰਹ ਬਹੁਤ ਸੋਹਣਾ, ਲਾਲ ਅੱਖਾਂ, ਟੇਢਾ ਕੱਟ। ਹਾਂ। ਪਿਓਰ ਨੀਲੀ ਰਾਵੀ ਚ ਆ ਗਈ।
ਇਹ ਜਿਹਨੇ ਬਰੀਡਿੰਗ ਦੇ ਉੱਤੇ ਕੰਮ ਕੁਮ ਕਰਨਾ, ਉਹਨਾਂ ਵਾਸਤੇ
ਬਹੁਤ ਸੋਹਣੀ ਸਾਫ਼ ਸੁਥਰੀ ਝੋਟੀ ਮੈਂਹ ਬਣਨੀ ਹੈ।
ਅੱਛਾ, ਖੋਲੀਏ, ਇਹਦਾ ਵੀ ਗੇੜਾ ਕਢਾਈਏ। ਕਿੰਨੀ ਹੋ ਗਈ ਉਮਰੋਂ ਇਹ?
ਇਹ ਵੀ ਸਾਲ ਦੀ ਹੈ ਵੀਰੇ।
1 ਸਾਲ ਦੀ ਹੈ?
ਹਾਂਜੀ।
ਠੀਕ ਹੈ ਦੋਸਤੋ, 1 ਸਾਲ ਇਸ ਕੱਟੀ ਦੀ ਉਮਰ, ਠੀਕ ਹੈ ਜੀ। ਬਾਕੀ ਸੋਹਣੀ ਸੁਨੱਖੀ ਕੱਟੀ ਤੁਹਾਨੂੰ ਦਿਖਾ ਰਿਹਾ ਇਹ। ਇਹਦੇ ਪਿਛਲੇ ਪੈਰਾਂ ਤੇ ਹੀ ਮਾਰਕਿੰਗ?
ਹਾਂਜੀ, ਮਗਰਲੇ ਪੈਰ ਦੋ ਚਿੱਟੇ ਆ।
ਫੇਸ ਵਗੈਰਾ ਕੱਟੀ ਦਾ ਬਹੁਤ ਸੋਹਣਾ, ਅੱਖਾਂ ਬਿਲਕੁਲ ਦੋਵੇਂ ਨੀਲੀਆਂ ਤੇ ਸਿੰਗ ਹਜੇ ਬਿਲਕੁਲ ਹੀ ਛੋਟਾ, ਉਮਰ ਦੇ ਹਿਸਾਬ ਨਾਲ ਵਧਣਾ ਸਿੰਗ ਤੇ ਵੈਸੇ ਗੋਲਾਈ ਦੇ ਵਿੱਚ ਕਰ ਲਿਆ ਸਿੰਗ। ਅੱਛਾ, ਰੇਟ ਫਿਰ ਇਹਦਾ?
ਰੇਟ ਇਹਦਾ ਵੀ 30,000 ਆ ਜੀ।
ਅੱਛਾ, ਤਿੰਨੇ ਨਗਾਂ ਦਾ 30-30 ਹਜ਼ਾਰ, ਇੱਕ ਇੱਕ ਸਾਲ ਉਮਰ ਹੈ।
ਹਾਂਜੀ।
ਠੀਕ ਹੈ, ਇੱਕ ਛੋਟੀ ਹੈ ਇਹਨਾਂ ਤੋਂ ਕੱਟੀ।
ਹਾਂ, ਇਹ ਵੀ ਛੋਟੀ ਕੱਟੀ, ਇਹ ਵੀ ਬਹੁਤ ਕੁਆਲਿਟੀ ਦੀ ਆ।
ਹੂੰ ਹੂੰ
ਇਹਦਾ ਵੀ ਟੇਢਾ ਕੱਟ ਹੈ, ਚਾਰੇ ਪੈਰ, ਅੱਖਾਂ ਦੀ ਬਹੁਤ ਸਾਫ਼ ਆ। ਅੱਛਾ। ਥਣਾਂ ਦੀ ਬਹੁਤ ਸਾਫ਼ ਆ।
ਇਹ ਆ ਲਓ ਦੋਸਤੋ, ਥਣ ਦੇਖ ਲਓ ਜੀ, ਚਾਰੇ ਥਣ ਨਿਖੜਵੇ ਆ ਤੇ ਪੂਛ ਵਗੈਰਾ ਦੋਸਤੋ ਚੈੱਕ ਕਰੋ।
ਮੂੰਹ ਦੀ ਕੁਆਲਿਟੀ ਚੈੱਕ ਕਰ ਅਮਰਜੀਤ।
ਹਾਂ, ਉਮਰ ਕਿੰਨੀ ਦੱਸਿਆ ਇਹਦੀ?
ਇਹ ਹੈਗੀ ਆ 8 ਕੁ ਮਹੀਨੇ ਦੀ, 7 ਤੋਂ 8 ਮਹੀਨੇ ਦੀ।
7-8 ਮਹੀਨੇ ਹੋਣੀ ਹੈ ਨਾ।
ਬਹੁਤ ਸੋਹਣੀ ਕੱਟੀ।
ਮੂੰਹ ਇਹਦਾ ਵੀ ਕੱਟੀ ਦਾ ਬਹੁਤ ਸੋਹਣਾ। ਤੇ ਇਹਦਾ ਰੇਟ ਫਿਰ?
ਇਹਦਾ ਰੇਟ 25,000 ਰੁਪਈਆ ਜੀ।
25,000?
ਹਾਂਜੀ।
ਠੀਕ ਹੈ ਦੋਸਤੋ, ਇਸ ਕੱਟੀ ਦਾ ਰੇਟ 25,000। ਪ੍ਰੋਪਰ ਚਾਰੇ ਨਗ ਤੁਹਾਨੂੰ ਦਿਖਾਤੇ ਆ ਜੀ ਤੋਰ ਫੇਰ ਕੇ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਰੇਟ ਬਾਈ ਨੇ ਦੱਸਿਆ, ਵਿੱਚੋਂ ਮਾਣ ਤਾਣ ਹੋ ਜਾਊਗਾ, ਠੀਕ ਹੈ ਜੀ। ਤੇ ਬਾਕੀ ਐਡਰੈਸ ਵਗੈਰਾ ਤੁਹਾਨੂੰ ਸਾਰਾ ਦੱਸਤਾ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਹੋਣਾ ਤੇ ਬਾਕੀ ਮਾਣ ਤਾਣ ਹੋ ਜਾਊ ਬਾਈ, ਹੈ ਨਾ, ਰੇਟ ਦੇ ਵਿੱਚ?
ਜ਼ਰੂਰ ਕਰਾਂਗੇ ਮਾਣ ਤਾਣ ਜੀ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ।